ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਮੈਂ ਕਿਹਾ ਬੇਨਤੀ ਕਰਨਾ ਚਾਹੁੰਦਾ, ਲੜਾਈ ਨਾ ਪਾਓ ਯਾਰ। ਰੁੱਖ ਕਈ ਵਾਰੀ ਕਈ ਬੰਦੇ ਲਏ, ਤਿੰਨ, ਚਾਰ, ਪੰਜ, ਸੱਤ ਵਾਰੀ ਲਏ ਨੇ। ਲਿਆਣੇ ਕਿਹੜੇ ਨੇ? ਅੰਬ ਜਾਂ ਅਮਰੂਦ, ਠੀਕ ਹੈ। ਲਿਆਉਣ ਕੋਈ ਨਾ, ਪਰ ਲਾਓ। ਹੁਣ ਖੁਦ ਮੈਨੂੰ ਦੋ ਤਿੰਨ ਬੰਦੇ ਮਿਲੇ, ਡਾਕਟਰ ਸਾਹਿਬ ਨਹੀਂ ਲਿਆਂਦੇ ਸੀ, 10-12 ਲਿਆਂਦੇ ਸੀ, ਉਹ ਦੋ ਤਿੰਨ ਸੁੱਕ ਗਏ ਨੇ ਪਏ ਪਏ। ਫਿਰ ਲਿਆਉਣ ਦਾ ਕੀ ਫਾਇਦਾ? ਜਿੰਨੇ ਤੁਸੀਂ ਲਾਉਣੇ ਨੇ, ਓਨੇ ਤੁਸੀਂ ਲੈ ਆਓ, ਬਾਕੀ ਫਿਰ ਲੈ ਆਇਓ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਸਾਰੇ ਅੱਜੇ ਹੀ ਲੈ ਜਾਣੇ ਤੇ ਬਾਅਦ 'ਚ ਅੱਧੇ ਭਾਵੇਂ ਸੁੱਕ ਜਾਣ, ਉਹ ਕੀ ਫਾਇਦਾ? ਤੇ ਬੜੀਆਂ ਸ਼ਿਕਾਇਤਾਂ ਆ ਰਹੀਆਂ ਨੇ। ਤੇ ਬਾਕੀ ਜ਼ਿਆਦਾ ਤੁਹਾਨੂੰ ਹੈਗਾ ਵੀ ਡਾਕਟਰ ਸਾਹਿਬ ਤੇ ਚੰਨਾ ਬੜੀ ਕਮਾਈ ਕਰ ਗਏ ਨੇ, ਤੇ ਤੁਸੀਂ ਇੱਕ ਨਾ ਟਰਾਲੀ ਵੰਡ ਕੇ ਵੇਖੋ ਆਪ। ਕਿਰਾਏ ਵੀ ਅਸੀਂ ਦੇ ਦਿਆਂਗੇ, ਹੋਰ ਖਰਚਾ ਕਰੋ ਅਸੀਂ ਦੇ ਦਿਆਂਗੇ, ਪਰ ਵੰਡ ਕੇ ਵੇਖੋ ਵੀ ਕਿਵੇਂ ਵੰਡੀਂਦੇ ਨੇ। ਤੇ ਐਵੇਂ ਨਾ ਬਿਨਾਂ ਗੱਲ ਤੋਂ ਰੌਲਾ ਨਾ ਪਾਓ, ਸਾਨੂੰ ਕੰਮ ਕਰਨ ਦਿਓ। ਆਹ ਸੰਤੋਖ ਸਿੰਘ ਬੈਠਾ ਹੈ, ਇਹਨਾਂ ਇਕੱਲੇ ਘਰ ਨੇ 300 ਰੁਪਏ ਦਿੱਤਾ ਹੈ। ਤੇ ਰੁੱਖ ਕੀ ਹੋਇਆ ਜੀ, ਪੰਜ, ਸੱਤ, ਛੇ, ਉਹ ਵੀ ਮੈਂ ਧੱਕੇ ਨਾਲ ਦੇ ਗਿਆ ਵੀ ਬਾਬੇ ਦੀ ਸਮਾਧ ਤੇ ਲਾਣੇ ਨੇ। ਤੇ ਯਾਰ ਕੋਈ ਸੋਚੋ, ਕੋਈ ਸ਼ਰਮ ਕਰੋ, ਐ ਰੌਲਾ ਨਾ ਪਾਓ ਬਿਨਾਂ ਗੱਲ ਤੋਂ, ਤੇ ਕੰਮ ਕਰਨ ਦਿਓ ਸਾਨੂੰ। ਇੰਨਾ ਯਾਰ।
ਕਹਿੰਦੇ ਨੇ ਨਾ ਪੈਸਿਆਂ ਦਾ, ਇੰਨੇ ਆ ਗਏ ਨੇ, ਹਾਂ। ਕਮਾਈ ਹੋ ਗਈ,
ਕਮਾਈ ਹੋ ਗਈ। ਤਾਂ ਦੱਸਿਆ ਹੈ ਕਿ ਤਿੰਨਾਂ ਚੌਂ ਘਰਾਂ ਆਖ ਲਿਆ, ਓਏ ਚੰਨਾ ਬੜੀ ਕਮਾਈ ਕਰਦਾ ਪਿਆ ਰੁੱਖਾਂ ਵਿੱਚੋਂ। ਮੈਂ ਇਵੇਂ ਗੱਲ ਹੈ ਕਿ ਮੈਂ ਤੁਹਾਨੂੰ ਪਤਾ ਹੀ ਕੋਈ ਨਹੀਂ ਤੁਹਾਡੇ ਪਿੰਡ ਬੇਵਕੂਫ ਬੰਦਿਆਂ ਨੂੰ ਵੀ ਉਹ ਤਾਂ ਮਾਰ ਗਿਆ, 3-4 ਕਿੱਲੇ ਜ਼ਮੀਨ ਬਣਾ ਲਈ।
ਔਰ ਡਾਕਟਰ ਨੇ ਵੀ ਉੱਥੇ ਰੋਡ ਤੇ ਲੈਣੀ ਹੈ 10 ਕਿੱਲੇ।
10-12 ਕਿੱਲੇ ਮੈਂ ਵੀ ਲੱਭਦਾ ਪਿਆ ਰੁੱਖਾਂ ਕਮਾਈ ਵਿੱਚੋਂ। ਤੇ ਇਹ ਨਹੀਂ ਪਤਾ ਕੱਲ੍ਹ ਅਸੀਂ ਪੱਲਿਓਂ ਪੈਸੇ ਲਾਏ ਨੇ। ਚਲੋ ਜੁੜਦੇ ਪੈਸੇ ਜ਼ਰੂਰ ਜੁੜਦੇ ਨੇ, ਪਰ ਇਹ ਨਹੀਂ ਹਾਂ, ਸੇਵਾ ਜਿੰਨੇ ਕਮਾਈ ਸਾਹ ਲੈਂਦੇ ਨਾ, ਰੋਟੀ ਖਾਂਦੇ, ਉਹ ਮਿਹਨਤ ਕਰਨੀ ਪੈਂਦੀ ਨਾ।
ਸੇਵਾ ਵੀ ਪਾਣੀ ਚਾਹੀਦੀ ਹੈ।
ਸਾਹ ਲੈਂਦੇ ਤੇ ਕਦੇ ਮੁੱਲ ਮੋੜਿਆ ਤੁਸੀਂ? ਤੇ ਉਲਟਾ ਸਾਡੇ ਤੇ ਤੁਸੀਂ ਚੰਨੇ ਦੇ ਲਾੜਿਆਂ ਦੇ ਰੋਜ਼।
ਕੋਈ ਨਹੀਂ।
ਓ ਭਾਈ, ਤੇ ਮਾੜਾ ਮੋਟਾ ਨਾ ਕੋਈ ਸੋਚੋ ਬਿਨਾਂ ਗੱਲ ਤੋਂ, ਸਾਨੂੰ ਕੰਮ ਕਰਨ ਦਿਓ, ਜੇ ਨਹੀਂ ਸਹਾਇਤਾ ਕਰ ਨਾ ਕਰੋ, ਕੋਈ ਗੱਲ ਨਹੀਂ।
ਜਿਹੜਾ ਕੰਮ ਕਰਦਾ ਉਹਨੂੰ ਵੀ ਨਾ ਰੋਕੋ।
ਉਹਨੂੰ ਨਾ ਰੋਕੋ ਜਿਹੜਾ, ਹਾਂ, ਤੇ ਜਿਹੜਾ ਇੱਕ ਰੁੱਖ ਲਾਇਆ ਉਹਨੂੰ ਲਾਓ, ਕੋਈ ਹਫ਼ਤਾ 10 ਉਡੀਕੋ, ਕੋਈ ਗੱਲ ਨਹੀਂ, ਫਿਰ ਹੋਰ ਲੈ ਲਿਆਏ।
ਇਹ ਤਾਂ ਕੰਮ ਚੱਲਦਾ ਹੀ ਰਹਿਣਾ ਰੁੱਖਾਂ ਦਾ।
ਵਾਧੂ ਮੁੱਕਣ ਨਹੀਂ ਦੇਣਾ। ਆਪਦੀ ਆਪਾਂ ਇਸ ਕਰ narsari ਆਪਾਂ ਆਪ ਤਿਆਰ ਕਰਦੇ ਪਏ ਆਂ ਆਪਦੇ ਲਾੜੀਆਂ ਪਿੰਡ ਦੇ ਵਿੱਚ, ਵੀ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ। ਰੁੱਖਾਂ ਦੂਰੋਂ ਲਿਆਣੇ ਨਾ, ਸਾਨੂੰ ਵੀ ਅਸੀਂ ਕੱਲ੍ਹ ਪਤਾ ਹੀ ਕਿਹੜੇ ਕੰਮ ਬੜੀ ਮਿਹਨਤ ਕਰਕੇ ਲਿਆਂਦੇ ਨੇ, ਕਿੰਨੀਆਂ ਮਿੰਨਤਾਂ ਕੀਤੀਆਂ।
ਮੇਰੇ ਅੰਬ ਦੇ ਬੂਟੇ ਉਗਰਨ ਦੇ ਉੱਥੇ ਜਿਹੜੇ ਗਿੜਕਾਂ ਡਿੱਗੀਆਂ ਨੇ। ਹਾਂ। ਮੇਰੇ ਅੰਬ ਤੋਂ ਡਾਕਟਰ ਵੇਖਿਆ, ਖਾਧਾ ਹਾਂ, ਉਹ ਉੱਥੋਂ ਮੈਂ ਪਟਾ ਦਿਆਂਗਾ।
ਹਾਂ, ਨਾ। ਬਹੁਤ ਅੰਬ ਬਹੁਤ ਵਧੀਆ ਚੀਜ਼। ਹਾਂ, ਤੇ ਇਸ ਕਰਕੇ, ਹਾਂ, ਉਹ ਖੱਗੇ ਲਾਹ ਕੇ ਲੋਹਾ ਪਾ ਕੇ ਰੱਖ ਦਿਆਂ।
ਕੋਈ ਨਹੀਂ।
ਤੇ ਤਾਂ ਤੈਨੂੰ ਕਹਿਣਾ ਵੀ ਲੜੋ ਨਾ, ਹੌਸਲੇ ਨਾਲ ਕੰਮ ਕਰੋ। ਅਸੀਂ ਕਰੀ ਜਾਂਦੇ ਆਂ ਯਾਰ, ਪਰ ਤਾਂ ਤੁਹਾਨੂੰ ਵੀ ਗੁੱਸਾ ਜਿਹੜਾ ਵੀ ਤੁਸੀਂ ਟਰਾਲੀ ਇੱਕ ਵੰਡ ਕੇ ਵੇਖੋ। ਅਸੀਂ 14,000 ਤੇ 1500 ਕੱਲ੍ਹ ਬੂਟਾ, 15.5 ਬੂਟਾ ਲਿਆ ਚੁੱਕੇ ਆਂ। ਤੁਸੀਂ 1500 ਦਾ ਵੰਡ ਕੇ ਵੇਖੋ, ਤੁਹਾਨੂੰ ਪਤਾ ਲੱਗੇ ਯਾਰ, ਐਵੇਂ ਬਿਨਾਂ ਗੱਲ ਤੋਂ ਰੋਹ ਪਾਣਾ।
ਉਹ ਅਮਰੂਦਾਂ ਦਾ ਉੱਥੇ ਹੀ ਲਾਇਆ।
ਆ, ਉਹ ਵੇਖ ਲਓ।
ਅਮਰੂਦਾਂ ਦਾ ਉੱਥੇ ਲਾਇਆ।
ਉਹ ਸੰਤੋਖ ਨੇ ਉੱਥੇ ਲਾਇਆ, ਨਾਲੇ ਉਹਦੇ ਘਰੇ ਵੀ ਲਾਇਆ।
ਉੱਥੇ ਬਾਹਰ ਲਾਇਆ, ਅਮਰੂਦ ਉੱਥੇ ਖੜੇ ਆ, ਉਹ ਤੇ ਲੋੜ ਹੀ
ਆ ਕੋਈ ਸਿਦਕ ਵੀ ਰੱਖੋ ਯਾਰ, ਕੋਈ ਡਰ ਨਹੀਂ, ਘਾਬਰੋ ਨਾ।
ਆ ਵੇ, ਹਾਂ।
ਬੂਟੇ ਵਾਧੂ ਨੇ।
ਆ ਉਗਰਿਆ ਖੜਾ ਹੈ ਦੂਜਾ ਆਪਣਾ ਅਮਰੂਦ।
ਆ ਵੇਖੋ ਤੂਤ, ਸੰਭਾਲਿਆ ਇਹਨੂੰ।